ਆਸਾ ਮਹੱਲਾ ਪੰਜਵਾਂ। ਸੂਖ ਸਹਿਜ ਆਨੰਦ ਘਣਾ, ਹਰ ਕੀਰਤਨ ਗਾਉ। ਗ੍ਰਹਿ ਨਿਵਾਰੇ ਸਤਿਗੁਰੂ ਦੇ ਆਪਣਾ ਨਾਉ। ਬਲਿਹਾਰੀ ਗੁਰ ਆਪਣੇ ਸਦ ਸਦ ਬਲ ਜਾਉ। ਗੁਰੂ ਵਿਟਹੁ ਹਉ ਵਾਰਿਆ, ਜਿਸ ਮਿਲ ਸਚ ਸੁਆਉ। ਰਹਾਉ। ਸ਼ਗੁਨ ਅਪਸ਼ਗੁਨ ਤਿਸ ਕੋ ਲਗਹਿ, ਜਿਸ ਚੀਤ ਨ ਆਵੈ। ਤਿਸ ਜਮ ਨੇੜ ਨ ਆਵਈ, ਜੋ ਹਰ ਪ੍ਰਭ ਭਾਵੈ। ਪੁੰਨ ਦਾਨ ਜਪ ਤਪ ਜੇਤੇ, ਸਭ ਊਪਰ ਨਾਮ। ਹਰ ਹਰ ਰਸਨਾ ਜੋ ਜਪੈ, ਤਿਸ ਪੂਰਨ ਕਾਮ। ਪੈ ਬਿਨਸੇ ਭ੍ਰਮ ਮੋਹ ਗਏ, ਕੋ ਦਿਸੈ ਨ ਬੀਆ। ਨਾਨਕ ਰਾਖੇ ਪਾਰ ਬ੍ਰਹਮ, ਫਿਰ ਦੂਖ ਨ ਥੀਆ। ਆਸਾ ਘਰ ਨੌਵਾਂ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚਿਤਵਉ ਚਿਤਵ ਸਰਬ ਸੁਖ ਪਾਵਉ, ਆਗੈ ਭਾਵਉ ਕੇ ਨਾ ਭਾਵਉ। ਏਕ ਦਾਤਾਰ ਸਗਲ ਹੈ ਜਾਚਕ, ਦੂਸਰ ਕੈ ਪਹਿ ਜਾਵਉ। ਹਉ ਮੰਗਉ ਆਨ ਲੱਜਾਵਉ, ਸਗਲ ਛਤਰਪਤ ਏਕੋ ਠਾਕੁਰ, ਕੌਣ ਸੰਸਰ ਲਾਵਉ। ਰਹਾਉ। ਊਠਉ ਬੈਸਉ ਰਹਿ ਪੇ ਨਾ ਸਾਕਉ, ਦਰਸ਼ਨ ਖੋਜ ਖੋਜਾਵਉ। ਬ੍ਰਹਮਾਦਿਕ ਸਨਕਾਦਿਕ ਸਨਕ ਸਨੰਦਨ, ਸਨਾਤਨ ਸੰਤ ਕੁਮਾਰ, ਤਿਨ ਕੋ ਮਹਿਲ ਦੁਲਭਾਵਉ। ਅਗੰਮ ਅਗੰਮ ਅਗਾਧ ਬੋਧ, ਕੀਮਤ ਪਰੈ ਨਾ ਪਾਵਉ। ਤਾਕੀ ਸ਼ਰਨ ਸਤਪੁਰਖ ਕੀ, ਸਤਿਗੁਰ ਪੁਰਖ ਧਿਆਵਉ। ਭਇਓ ਕਿਰਪਾਲ ਦਇਆਲ ਪ੍ਰਭ ਠਾਕੁਰ, ਕਾਟਿਓ ਬੰਧ ਗਰਾਵਉ। ਕਹੋ ਨਾਨਕ ਜੋ ਸਾਧ ਸੰਗ ਪਾਇਓ, ਤੋ ਫਿਰ ਜਨਮ ਨ ਆਵਉ। ਆਸਾ ਮਹੱਲਾ ਪੰਜਵਾਂ। ਅੰਤਰ ਗਾਵਉ ਬਾਹਰ ਗਾਵਉ, ਗਾਵਉ ਜਾਗ ਸਵਾਰੀ। ਸੰਗ ਚੱਲਨ ਕੋ ਤੋਸਾ ਦੀਨਾ, ਗੋਬਿੰਦ ਨਾਮ ਕੇ ਬਿਵਹਾਰੀ। ਅਵਰ ਬਿਸਾਰੀ ਬਿਸਾਰੀ, ਨਾਮ ਦਾਨ ਗੁਰ ਪੂਰੈ ਦਿਓ, ਮੈਂ ਇਹੋ ਆਧਾਰੀ। ਰਹਾਉ। ਦੂਖਨ ਗਾਵਉ ਸੁਖ ਭੀ ਗਾਵਉ, ਮਾਰਗ ਪੰਥ ਸਮਾਰੀ। ਨਾਮ ਦ੍ਰਿੜ ਗੁਰ ਮਨ ਮਹਿ ਦੀਆ, ਮੋਰੀ ਤਿਸਾ ਬੁਝਾਰੀ। ਦਿਨ ਭੀ ਗਾਵਉ ਰੈਣੀ ਗਾਵਉ, ਗਾਵਉ ਸਾਸ ਸਾਸ ਰਸਨਾਰੀ। ਸਤ ਸੰਗਤ ਮਹਿ ਵਿਸਾਸ ਹੋਏ, ਹਰ ਜੀਵਤ ਮਰਤ ਸੰਗਾਰੀ। ਜਨ ਨਾਨਕ ਕੋ ਇਹ ਦਾਨ ਦੇਹੁ ਪ੍ਰਭ, ਪਾਵਉ ਸੰਤ ਰੇਨ ਉਰ ਧਾਰੀ। ਸ਼ਰਵਣੀ ਕਥਾ ਨੈਣ ਦਰਸ ਪੇਖਉ, ਮਸਤਕ ਗੁਰ ਚਰਨਾਰੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਘਰ ਦਸਵਾਂ ਮਹੱਲਾ ਪੰਜਵਾਂ। ਜਿਸਨੋ ਤੂੰ ਅਸਥਿਰ ਕਰ ਮਾਨਹਿ, ਤੇ ਪਾਹੁਨ ਦੋਦਾਹ। ਪੁੱਤਰ ਕਲਤਰ ਗ੍ਰਹਿ ਸਗਲ ਸਮਗਰੀ, ਸਭ ਮਿਥਿਆ ਅਸਨਾਹ। ਰੇ ਮਨ ਕਿਆ ਕਰਹਿ ਹੈ ਹਾ ਹਾ, ਦ੍ਰਿਸ਼ਟ ਦੇਖ ਜੈਸੇ ਹਰ ਚੰਦੌਰੀ, ਇਕ ਰਾਮ ਭਜਨ ਲੈ ਲਾਹਾ। ਰਹਾਉ। ਜੈਸੇ ਬਸਤਰ ਦੇਹ ਓਢਾਨੇ, ਦਿਨ ਦੋਏ ਚਾਰ ਭੋਰਾਹ। ਭੀਤ ਊਪਰੇ ਕੇਤ ਕਤਾਈਐ, ਅੰਤ ਔਰ ਕੋ ਆਹ। ਜੈਸੇ ਅੰਭ ਕੁੰਡ ਕਰ ਰਾਖਿਓ, ਪਰਤ ਸਿੰਧ ਗਲ ਜਾਹਾ। ਆਵਗ ਆਗਿਆ ਪਾਰ ਬ੍ਰਹਮ ਕੀ, ਉਠ ਜਾਸੀ ਮੋਹਤ ਚਸਾਹ। ਰੇ ਮਨ ਲੇਖੈ ਚਾਲਹਿ, ਲੇਖੈ ਬੈਸਹਿ, ਲੇਖੈ ਲੈਂਦਾ ਸਾਹਾ। ਸਦਾ ਕੀਰਤ ਕਰ ਨਾਨਕ ਹਰ ਕੀ, ਉਬਰੇ ਸਤਿਗੁਰ ਚਰਨ ਓਟਾਹ। ਆਸਾ ਮਹੱਲਾ ਪੰਜਵਾਂ। ਅਪੁਸ਼ਟ ਬਾਤ ਤੇ ਭਈ ਸੀਧਰੀ, ਦੂਤ ਦੁਸ਼ਟ ਸਜਨਈ। ਅੰਧਕਾਰ ਮਹਿ ਰਤਨ ਪ੍ਰਗਾਸਿਓ, ਮਲੀਨ ਬੁੱਧ ਹਸ਼ਨਈ। ਜੋ ਕਿਰਪਾ ਗੋਬਿੰਦ ਭਈ, ਸੁਖ ਸੰਪਤ ਹਰ ਨਾਮ ਫਲ ਪਾਏ, ਸਤਿਗੁਰ ਮਿਲਈ। ਰਹਾਉ। ਮੋਹਿ ਕਿਰਪਨ ਕਉ ਕੋਇ ਨ ਜਾਣਤ, ਸਗਲ ਭਵਨ ਪ੍ਰਗਟਈ। ਸੰਗ ਬੈਠਨੋ ਕਹੀਂ ਨ ਪਾਵਤ, ਹੁਣ ਸਗਲ ਚਰਨ ਸੇਵਈ। ਆਢ ਆਢ ਕਉ ਫਿਰਤ ਢੂੰਡਤੇ, ਮਨ ਸਗਲ ਤ੍ਰਿਸ਼ਨ ਬੁਝ ਗਈ। ਏਕ ਬੋਲ ਭੀ ਖਵਤੋ ਨਾਹੀ, ਸਾਧ ਸੰਗਤ ਸੀਤ ਲਈ। ਏਕ ਜੀਹੀ ਗੁਣ ਕਵਣ ਵਖਾਨੈ, ਅਗੰਮ ਅਗੰਮ ਅਗਮਈ। ਦਾਸ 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 ਕੋ ਕਰਿਯਹੋ, ਜਨ ਨਾਨਕ ਹਰ ਸ਼ਰਣਈ। ਆਸਾ ਮਹੱਲਾ ਪੰਜਵਾਂ। ਰੇ ਮੂੜੇ ਲਾਹੇ ਕਉ ਤੂੰ ਢੀਲਾ ਢੀਲਾ, ਟੋਟੇ ਕਉ ਵੇਗ ਧਾਇਆ। ਸਸਤ ਵਖਰ ਤੂੰ ਘਿੰਨਹਿ ਨਾਹੀ, ਪਾਪੀ ਬਾਧਾਰੇ ਨਾਇਆ। ਸਤਿਗੁਰ ਤੇਰੀ ਆਸ ਆਇਆ, ਪਤਿਤ ਪਾਵਨ ਤੇਰੋ ਨਾਮ ਪਾਰ ਬ੍ਰਹਮ, ਮੈਂ ਏਹਾ ਓਟਾਇਆ। ਰਹਾਉ। ਗੰਧਣ ਵੈਣ ਸੁਨਹਿ ਉਰ ਜਾਵਹਿ, ਨਾਮ ਲੈਤ ਅਲਕਾਇਆ। ਨਿੰਦ ਚਿੰਦ ਕਉ ਬਹੁਤ ਉਮਾਹਿਓ, ਬੂਝੀ ਉਲਟਾਇਆ। ਪਰ ਧਨ ਪਰ ਤਨ ਪਰਤੀ ਨਿੰਦਾ, ਅਖਾਦ ਖਾਹਿ ਹਰ ਕਾਇਆ।
ਸਾਚ ਧਰਮ ਸਿਉ ਰੁਚ ਨਹੀਂ ਆਵੈ, ਸਤ ਸੁਨਤ ਛੋਹਾਇਆ। ਦੀਨ ਦਇਆਲ ਕਿਰਪਾਲ ਪ੍ਰਭ ਠਾਕੁਰ, ਭਗਤ ਟੇਕ ਹਰ ਨਾਇਆ। ਨਾਨਕ ਆਹ ਸ਼ਰਨ ਪ੍ਰਭ ਆਇਓ, ਰਾਖ ਲਾਜ ਅਪਨਾਇਆ। ਆਸਾ ਮਹੱਲਾ ਪੰਜਵਾਂ। ਮਿਥਿਆ ਸੰਗ ਸੰਗ ਲਪਟਾਏ, ਮੋਹ ਮਾਇਆ ਕਰ ਬਾਂਧੇ। ਜਹ ਜਾਣੋ ਸੋ ਚੀਤ ਨ ਆਵੈ, ਅਹੰ ਬੁੱਧ ਭਏ ਆਂਧੇ। ਮਨ ਬੈਰਾਗੀ ਕਿਉ ਨਾ ਅਰਾਧੇ। ਕਾਚ ਕੋਠਰੀ ਮਾਹਿ ਤੂੰ ਬਸਤਾ, ਸੰਗ ਸਗਲ ਬਿਖੈ ਕੀ ਵਿਆਧੇ। ਰਹਾਉ। ਮੇਰੀ ਮੇਰੀ ਕਰਤ ਦਿਨ ਰੈਨ ਬਿਹਾਵੈ, ਪਲ ਖਿਨ ਛੀਜੈ ਅਰ ਜਾਧੇ। ਜੈਸੇ ਮੀਠੈ ਸਾਦ ਲੁਭਾਏ, ਝੂਠ ਧੰਦ ਦੁਰਗਾਧੇ। ਕਾਮ ਕ੍ਰੋਧ ਅਰ ਲੋਭ ਮੋਹ, ਇਹ ਇੰਦਰੀ ਰਸ ਲਪਟਾਧੇ। ਦੀਪ ਵਾਰੀ ਪੁਰਖ ਵਿਧਾਤੈ, ਬਹੁਰ ਬਹੁਰ ਜਨਮਾਧੇ। ਜੋ ਭਇਓ ਕਿਰਪਾਲ ਦੀਨ ਦੁਖ ਭੰਜਨ, ਤਉ ਗੁਰ ਮਿਲ ਸਭ ਸੁਖ ਲਾਧੇ। ਕਹੋ ਨਾਨਕ ਦਿਨ ਰੈਨ ਧਿਆਵੋ, ਮਾਰ ਕਾਢੀ ਸਗਲ ਉਪਾਧੇ। ਇਉ ਜਪਿਓ ਭਾਈ ਪੁਰਖ ਵਿਧਾਤੇ, ਭਇਓ ਕਿਰਪਾਲ ਦੀਨ ਦੁਖ ਭੰਜਨ, ਜਨਮ ਮਰਨ ਦੁਖ ਲਾਥੇ। ਰਹਾਉ ਦੂਜਾ।